ਨਮਸਕਾਰ, ਸਤਿ ਸ੍ਰੀ ਅਕਾਲ। ਐਨਐਸ ਲਾਈਵ ਤੇ ਤੁਹਾਡਾ ਸਵਾਗਤ ਹੈ। ਪਿੰਡ ਘਟਿਆਂ ਵਾਲੀ ਬੋਦਲਾ, ਬਲਾਕ ਅਰਨੀਵਾਲਾ ਦੇ ਮਨਰੇਗਾ ਕਾਮਿਆਂ ਨੇ ਅੱਜ ਬੀਡੀਪੀਓ ਦਫ਼ਤਰ ਵਿੱਚ ਮਨਰੇਗਾ ਦਾ ਕੰਮ ਨਾ ਮਿਲਣ ਕਰਕੇ ਧਰਨਾ ਲਗਾਇਆ। ਇਸ ਪਿੰਡ ਦੀ ਪੰਚਾਇਤ ਦਾ ਕੋਰਮ ਪੂਰਾ ਨਹੀਂ ਹੈ ਅਤੇ ਇਹਨਾਂ ਨੂੰ ਮਨਰੇਗਾ ਦਾ ਕੰਮ ਨਹੀਂ ਮਿਲ ਰਿਹਾ। ਪਿੰਡ ਵਾਲਿਆਂ ਦਾ ਇਲਜ਼ਾਮ ਹੈ ਕਿ ਹੈਪੀ ਜੋੜਕੀ, ਜੋ ਕਿ ਆਮ ਪਾਰਟੀ ਦਾ ਅਹੁਦੇਦਾਰ ਹੈ, ਇਸ ਦਫ਼ਤਰ ਦੇ ਕੰਮਕਾਜ ਨੂੰ ਦੇਖ ਰਿਹਾ ਹੈ। ਉਹ ਕੋਈ ਨਾ ਹੱਲ ਕੱਢਦੇ ਹੋਏ ਸਾਨੂੰ ਨਰੇਗਾ ਦਾ ਕੰਮ ਨਹੀਂ ਦੇ ਰਿਹਾ। ਸਾਡੀ ਰੋਜੀ ਰੋਟੀ ਨਰੇਗਾ ਤੇ ਹੀ ਨਿਰਭਰ ਹੈ। ਦੇਖਣਾ ਇਹ ਹੈ ਕਿ ਇਸ ਰੋਸ ਮਾਰਚ ਦਾ ਕੀ ਹੱਲ ਨਿਕਲਦਾ ਹੈ। ਨਿਸ਼ਾ ਸ਼ਰਮਾ ਦੀ report, N S live. N S live ਤੁਹਾਡਾ ਆਪਣਾ ਚੈਨਲ।
ਕੰਮ ਨਾ ਕਰਾਉਣ ਵਾਲੇ ਮੈਂਬਰ ਮੁਰਦਾਬਾਦ। ਕੰਮ ਨਾ ਕਰਾਉਣ ਵਾਲੇ ਮੈਂਬਰ ਮੁਰਦਾਬਾਦ। ਹੈਪੀ ਜੋੜਕੀ ਮੁਰਦਾਬਾਦ। ਹੈਪੀ ਜੋੜਕੀ ਮੁਰਦਾਬਾਦ। ਕੰਮ ਰੋਕਣ ਵਾਲੇ ਛੇ ਮੈਂਬਰ ਮੁਰਦਾਬਾਦ। ਹਾਏ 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 ਹਾਏ। ਬੀਡੀਓ ਦਫ਼ਤਰ ਮੁਰਦਾਬਾਦ। ਕੰਮ ਨਾ ਕਰਨ ਵਾਲੇ ਮੈਂਬਰ ਮੁਰਦਾਬਾਦ, ਮੁਰਦਾਬਾਦ। ਹੈਪੀ ਜੋੜਕੀ ਮੁਰਦਾਬਾਦ। ਹੈਪੀ ਜੋੜਕੀ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ। ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿਓ, ਰੁਜ਼ਗਾਰ ਦਿਓ। ਨਰੇਗੇ ਦੀ ਗਰੰਟੀ, ਰੁਜ਼ਗਾਰ ਦਿਓ, ਰੁਜ਼ਗਾਰ ਦਿਓ। ਛੇ ਮੈਂਬਰ ਮੁਰਦਾਬਾਦ। ਛੇ ਮੈਂਬਰ ਮੁਰਦਾਬਾਦ। ਹਾਏ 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 ਹਾਏ। ਐਮਐਲਏ ਗੋਲਡੀ ਕੰਬੋਜ ਮੁਰਦਾਬਾਦ। ਕੰਮ ਨਾ ਕਰਨ ਦੇਣ ਵਾਲੇ ਮੈਂਬਰ ਛੇ ਮੁਰਦਾਬਾਦ। ਪੀਏ ਜੋੜਕੀ ਮੁਰਦਾਬਾਦ। ਬੀਡੀਓ ਦਫ਼ਤਰ ਮੁਰਦਾਬਾਦ। ਪੀਏ ਜੋੜਕੀ ਮੁਰਦਾਬਾਦ। ਹੈਪੀ ਜੋੜਕੀ ਮੁਰਦਾਬਾਦ। ਗਰੀਬਾਂ ਦਾ ਕੰਮ ਰੋਕਣ ਵਾਲਾ ਹੈਪੀ ਮੁਰਦਾਬਾਦ। ਗਰੀਬਾਂ ਦਾ ਕੰਮ ਰੋਕਣ ਵਾਲਾ ਹੈਪੀ ਤੇ ਗੋਲਡੀ ਕੰਬੋਜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ। ਹੈਪੀ ਜੋੜਕੀ।
ਮੁਰਦਾਬਾਦ। ਲੋਕਾਂ ਦੇ ਕੰਮ ਵਿੱਚ ਰੁ- ਰੁਕਾਵਟਾਂ ਪਾਉਣ ਵਾਲਾ ਹੈਪੀ ਜੋੜਕੀ ਮੁਰਦਾਬਾਦ। ਲੋਕਾਂ ਕੋਲ ਪੈਸੇ ਖਾਣ ਵਾਲਾ ਜੋੜਕੀ ਮੁਰਦਾਬਾਦ, ਮੁਰਦਾਬਾਦ। ਲੋਕਾਂ ਦੇ ਕੰਮ ਰੁਕਾਉਣ ਵਾਲਾ ਹੈਪੀ ਜੋੜਕੀ ਮੁਰਦਾਬਾਦ। ਲੋਕਾਂ ਦੇ ਕੰਮ ਰੁਕਾਉਣ ਵਾਲਾ ਜੋੜਕੀ ਮੁਰਦਾਬਾਦ।
ਹਾਂਜੀ, ਜਿਹੜਾ ਅੱਜ ਇਹ ਧਰਨਾ ਲੱਗਿਆ, ਕਿਹੜੇ ਪਿੰਡ ਦਾ ਲੱਗਿਆ ਜੀ?
ਜੀ, ਪਿੰਡ ਘਟਿਆਂ ਵਾਲੀ ਬੋਤਲਾਂ ਜੀ।
ਕੀ ਕਾਰਨ ਕੀ ਰਿਹਾ ਧਰਨਾ ਲਾਉਣ ਦਾ?
ਜੀ ਮੈਮ, ਕਾਰਨ ਇਹ ਹੈ ਜੀ, ਪਿੰਡ ਵਿੱਚ ਜੀ ਛੇ ਮੈਂਬਰ ਹੈਗੇ ਨੇ ਜੋ ਕਿ ਆਪਦੀ ਵੱਖੋ ਵੱਖ ਪਾਰਟੀ ਬਣਾਈ ਹੋਈ ਹੈ, ਜਿਨ੍ਹਾਂ ਨੂੰ ਸਪੋਰਟ ਕਰ ਰਿਹਾ ਜੀ ਐਮਐਲਏ ਹਲਕਾ ਜਲਾਲਾਬਾਦ ਜਗਦੀਪ ਕੌਰ ਬੋਝ ਗੋਲਡੀ ਅਤੇ ਨਾਲ ਹੀ ਇਸ ਦਫ਼ਤਰ ਇੰਚਾਰਜ ਬ- ਬਣਾਇਆ ਹੋਇਆ ਜੋ ਜੋੜਕੀ ਹੈਪੀ ਵਾਲਾ, ਹੈਪੀ ਜੋੜਕੀ ਵਾਲਾ, ਉਹ ਜੀ ਬੋਲ ਸਪੋਰਟ ਕਰ ਰਿਹਾ ਜੀ ਬਿਲਕੁਲ ਉਹਨਾਂ ਨੂੰ।
ਹੂੰ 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 ਹੂੰ
ਸਾਡੇ ਕੰਮਾਂ 'ਚ ਰੁਕਾਵਟ ਪਾਈ ਖੜੇ ਨੇ ਜੀ।
ਕਿਸ ਗੱਲ ਦੀ ਰੁਕਾਵਟ ਪਾਈ ਹੋਈ ਹੈ?
ਮਨਰੇਗਾ ਦੇ ਕੰਮਾਂ 'ਚ ਜੀ।
ਮਨਰੇਗਾ ਦਾ ਕੰਮ ਤਾਂ ਸੈਂਟਰ ਗਵਰਨਮੈਂਟ ਵੱਲੋਂ ਹੁੰਦਾ ਹੈ, ਇੱਥੇ ਕਾਹਦੀ ਰੁਕਾਵਟ ਹੈ?
ਬਸ ਜੀ, ਇਹ ਰੁਕਾਵਟ ਦ- ਦਫ਼ਤਰ ਵਾਲੇ ਤਰਫ ਦਬਾਅ ਪਾਇਆ ਜਾ ਰਿਹਾ ਜੀ।
ਨਹੀਂ, ਉਹ ਕਿਉਂ ਕੰਮ ਨਹੀਂ ਕਿਉਂ ਨਹੀਂ ਦੇ ਰਹੇ ਤੁਹਾਨੂੰ, ਕਾਰਨ ਕੀ ਆ?
ਮਤਾ ਨਹੀਂ ਪਾ ਕੇ ਦੇ ਰਿਹਾ ਜੀ।
ਨਹੀਂ, ਕੋਰਮ ਪੂਰਾ ਨਹੀਂ ਆ, ਲੇਕਿਨ ਪਿੰਡ ਦੇ ਜੋ ਵੀ ਕੰਮ ਮਨਰੇਗਾ ਦੇ ਅਧੀਨ ਹੁੰਦੇ ਆ, ਉਹ ਫਿਰ ਕਿਵੇਂ ਪੂਰੇ ਹੋਣਗੇ?
ਬ- ਆਮ ਇਜਲਾਸ ਕਰਾਉਣਾ ਸੀ, ਕ- ਹੋਇਆ ਸੀ, ਪਰ ਨਹੀਂ ਉਹਨਾਂ ਸਾਈਨ ਹੀ ਨਹੀਂ ਕੀਤੇ ਜੀ।
ਆਮ ਜਲਾਸ ਸਾਈਨ ਨਹੀਂ ਕੀਤੇ ਮੈਂਬਰਾਂ ਨੇ।
ਫਿਰ ਹੁਣ ਇਹਦਾ ਹੱਲ ਕੀ ਆ?
ਹਾਲ ਜੀ ਆਮ ਜ- ਜਨਤਾ ਨੂੰ ਕੰਮ ਦਿੱਤਾ ਜਾਵੇ ਜੀ ਮੈਂਬਰਾਂ ਤੋਂ ਬਗੈਰ।
ਅੱਛਾ,
ਪ੍ਰਦਰਸ਼ਨ ਕਰਾਂਗੇ ਅਸੀਂ, ਰੋਡ ਜਾਮ ਕਰਾਂਗੇ।
ਅਸੀਂ ਤਾਂ ਰੋਡ ਵੀ ਜਾਮ ਕਰਾਂਗੇ ਸਰਪੰਚ।
ਜੇ ਸਾਡੀ ਸੁਣਵਾਈ ਨਾ ਹੋਈ, ਅਸੀਂ ਰੋਡ ਵੀ ਜਾਮ ਕਰਾਂਗੇ ਜੀ।
ਤੁਹਾਡੇ ਸਰਪੰਚ ਕਿਹੜੇ ਆ ਜੀ?
ਹਾਂਜੀ।
ਸਰਪੰਚ ਸਾਹਿਬ, ਦੱਸੋ ਜੀ,
ਦੋ ਦੋ
ਪਿੰਡ ਦੇ ਵਿਕਾਸ ਵਾਸਤੇ ਕੀ ਕ- ਕੰਮ ਹੋ ਰਹੇ ਆ ਤੁਹਾਡੇ?
ਸਮੱਸਿਆ ਇਹ ਹੈ ਮੈਡਮ ਜੀ, ਆਪਣੇ ਨਾ ਨਾ ਤਾਂ ਖਾਲਾ ਬਣ ਦਿੰਦੇ ਆ,
ਨਾ ਸੜਕਾਂ,
ਅੱਛਾ
ਨਾ ਕੋਈ ਸੜਕ ਦਾ ਹੈ ਉਹ ਚੱਲਣ ਦਿੰਦੇ ਆ, ਨਾ ਹੀ ਨਰੇਗਾ ਦਾ, ਨਾ ਕੋਈ ਕੰਮ ਕਿਸੇ ਤਰ੍ਹਾਂ ਦਾ ਨਹੀਂ ਹੋਣਾ।
ਨਾ ਹੀ ਨਰੇਗਾ, ਤੇ ਸਾਨੂੰ ਦਬਾ ਦਿੰਦੇ ਨੇ। ਗੋਲਡੀ ਦਾ ਮੈਂਬਰ ਜਿਹੜੇ ਬਾਹਰ ਖਿਲਾਫ ਬਣੇ ਨੇ ਸਾਡੀ ਪਾਰਟੀ ਤੋਂ ਅਲੱਗ, ਉਹਨਾਂ
ਅੱਛਾ ਅੱਛਾ
ਉਹ ਬਰਖਲਾਫ ਕੀਤੀ ਜਾਂਦੇ ਨੇ।
ਦੇ ਸਰਪੰਚ ਰਹਿ ਗਏ ਨੇ ਤੇ ਅਸੀਂ ਜਿੱਤ ਹੋ ਗਈ ਸਾਡੀ ਵੋਟਾਂ ਤੇ।
ਹੂੰ ਹੂੰ
ਅਸੀਂ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਆ ਜਨਤਾ ਲਈ।
ਹੂੰ
ਜਨਤਾ ਨੇ ਸਾਨੂੰ ਕਾਮਯਾਬ ਕੀਤਾ ਹੈ ਵੋਟਾਂ ਪਾ ਕੇ, ਤੇ ਹੁਣ
ਹੂੰ ਹੂੰ ਅਫਸਰਾਂ ਨੂੰ ਮਿਲੇ ਹੋ ਤੁਸੀਂ?
ਹਾਂ, ਕੱਲ
ਬੀਡੀਪੀਓ ਨੂੰ ਮਿਲੇ
ਬਹੁਤ ਵਾਰ ਮਿਲ ਚੁੱਕੇ
ਕੱਲ ਵੀ ਮਿਲੇ
ਹੋ?
ਬਹੁਤ ਵਾਰ ਮਿਲ ਚੁੱਕੇ ਹਾਂ, ਪਰ ਕੋਈ ਸੁਣਵਾਈ
ਸੀ, ਆਏ ਸੀ ਇੱਥੇ, ਕਹਿੰਦੇ ਨਹੀਂ ਤੁਹਾਨੂੰ
ਨਹੀਂ
ਨਹੀਂ ਹੋਈ ਜੀ।
ਦੇਣਾ।
ਨਹੀਂ, ਬੀਡੀਪੀਓ ਦਾ ਕੀ ਕਹਿਣਾ ਕੀ ਹੈ?
ਉਹ ਕਹਿੰਦੇ ਅਸੀਂ
ਪੰਚਾਇਤ ਅਫਸਰ ਨੇ ਕੱਲ ਬੁਲਾਇਆ ਸੀ,
ਕਹਿੰਦੇ ਕੋਰਮ ਪੂਰਾ ਕਰੋ ਤਾਂ ਦਿਆਂਗੇ ਕੰਮ।
ਫੋਰਮ ਪੂਰਾ
ਪ੍ਰੋਗਰਾਮ ਪੂਰਾ ਕਰੋ।
ਤੇ ਕੋਰਮ ਕੌਣ ਪੂਰਾ ਕਰੇਗਾ ਫਿਰ?
ਕਰੋ ਤਾਂ ਤੁਹਾਨੂੰ ਕੰਮ ਦੇਵਾਂਗੇ। ਉਹ ਨਾਲ ਮੈਂਬਰ ਆਏ ਸੀ, ਉਹ ਫਿਰ ਨਕੋਹ ਕਰਦੇ ਸੀ, ਸਾਨੂੰ ਮੋਹਰ ਰੱਖ ਦੇ ਦਿਓ। ਮੈਂ ਕਿਹਾ ਅਸੀਂ ਸਾਡੀ ਜਿੱਤ ਹੋਈ ਹੈ ਲੈਡੀ ਦੀ, ਤੁਹਾਨੂੰ ਮੋਹਰ ਕਿਵੇਂ ਦੇ ਦਈਏ ਅਸੀਂ?
ਹੂੰ ਅੱਛਾ।
ਛੇ ਮੈਂਬਰ ਸਾਨੂੰ ਦਬਾ ਦਿੰਦੇ ਨੇ।
ਹੈਪੀ ਸਪੋਰਟ ਕਰ ਰਿਹਾ ਜੀ, ਹੈਪੀ ਜੋੜਕੀ ਵਾਲਾ ਹੈ।
ਹੈਪੀ ਸਪੋਰਟ ਕਰ ਰਿਹਾ ਹੈ ਗੋਲਡੀ ਦੇ।
ਹੈਪੀ ਕੀ, ਹੈਪੀ ਦਾ ਕੀ ਕਹਿਣਾ ਹੈ? ਹੈਪੀ ਦਾ ਇੱਥੇ ਅਹੁਦਾ ਕੀ ਹੈ?
ਹੈਪੀ ਇਹ ਉਹਦਾ ਜੀ ਚੇਅਰਮੈਨ ਤਾਂ ਹੈ ਕਿ ਇੱਥੇ ਨਹੀਂ, ਪਰ ਲੋਕ ਉਹਨਾਂ ਨੂੰ ਜਵਾਬ ਦੇਣਗੇ।
ਨਹੀਂ ਨਹੀਂ, ਮੇਰੀ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਹੈਪੀ ਜੋੜਕੀ ਜੋ ਤੁਸੀਂ ਕਹਿ ਰਹੇ ਹੋ, ਬੰਦਾ ਕੌਣ ਹੈ, ਉਹਦਾ ਇੱਥੇ ਕੀ ਰੋਲ ਹੈ?
ਪੀਓ ਐਮਐਲ ਦਾ ਪੀਓ ਹੈ,
ਐਮਐਲਏ ਦਾ ਪੀਏ ਹੈ ਜੀ, ਪੀਏ।
ਪੀਓ ਹੈ ਗੋਲਡੀ ਸਾਹਿਬ ਦਾ, ਪੀਓ ਹੈ
ਉਹ ਦਬਾ ਦਿੰਦਾ ਸਾਨੂੰ।
ਉਹ ਮਨਰੇਗਾ ਦੇ ਕੰਮ ਦੀ
ਅੱਛਾ,
ਗੋਲਡੀ ਸਾਹਿਬ ਦਾ ਪੀਓ।
ਸਭ ਰੁਕਾਵਟ ਉਹ ਪਾਈ ਖੜਾ ਜੀ, ਦਫ਼ਤਰ ਤੇ ਦਬਾਅ ਹੈਗਾ ਜੀ ਪ੍ਰਸ਼ਾਸਨ ਦਾ।
ਤੇ ਤੁਹਾਡਾ ਤੁਹਾਡੀ ਹੁਣ ਮੰਗ ਕੀ ਹੈ?
ਸਰ, ਸਾਡੀ ਇਹ ਮੰਗ ਹੈ, ਸਾਡੇ ਪੰਚਾਇਤੀ ਕੰਮ ਕਾਰ ਚ ਨਹੀਂ ਸਾਨੂੰ ਸਾਥ ਦਿੰਦੇ, ਨਾ ਦੇਣ, ਸਾਡਾ ਮਨਰੇਗਾ ਦਾ ਕੰਮ ਜਨਤਾ ਨੂੰ ਆਮ ਦਿੱਤਾ ਜਾਵੇ ਜੀ।
ਮੈਂਬਰਾਂ ਨੂੰ ਸਸਪੈਂਡ ਕੀਤਾ ਜਾਵੇ।
ਅੱਜ ਅੱਜ ਤੁਸੀਂ ਧਰਨਾ ਲਗਾਇਆ ਹੈ, ਤੇ ਜੇ ਫੇਰ ਵੀ ਤੁਹਾਡੀ ਸੁਣਵਾਈ ਨਹੀਂ ਹੁੰਦੀ, ਫਿਰ ਤੁਸੀਂ ਕੀ ਕਰੋਗੇ ਅੱਗੋਂ?
ਹਾਂਜੀ।
ਫਿਰ ਅੱਗੇ
ਕੀ ਤੁਹਾਡੀ
ਫਿਰ ਅਸੀਂ ਰੋਡ ਤੇ ਫਿਰ
ਫਾਜ਼ਿਲਕਾ ਜਾ ਕੇ ਲਾਵਾਂਗੇ, ਰੋਡ
ਅਸੀਂ ਫਾਜ਼ਿਲਕਾ ਰੋਡ ਜਾਮ ਕਰਾਂਗੇ ਜੀ,
ਫਾਜ਼ਿਲਕਾ
ਅਸੀਂ ਰੋਡ ਜਾਮ ਕਰਾਂਗੇ ਜੀ,
ਪੁਲ ਤੇ ਧਰਨਾ ਲਾਵਾਂਗੇ ਜੀ।
ਪੁਲ ਤੇ ਧਰਨਾ ਲਾਵਾਂਗੇ ਅਸੀਂ, ਸਰਪੰਚ ਸਾਰੀ ਨਾਲ ਜਨਤਾ ਜਾਵੇਗੀ ਸਾਡੇ ਪਿੰਡ ਦੀ।
ਹਾਈਵੇ ਰੋਡ ਜਾਮ ਕਰਾਂਗੇ ਫਾਜ਼ਿਲਕਾ ਜੀ।
ਕੀ ਤੁਸੀਂ ਡਿਪਟੀ ਕਮਿਸ਼ਨਰ ਦੇ ਇਹ ਨੌਲੇਜ ਦੇ ਵਿੱਚ ਲਿਆਂਦਾ ਆ ਮਸਲਾ?
ਅਜੇ ਨਹੀਂ ਆਇਆ ਜੀ,
ਅਜੇ ਨਹੀਂ ਆਇਆ,
ਅਜੇ ਨਹੀਂ ਲਿਆਂਦਾ ਜੀ।
ਅਜੇ ਤੇ ਇੱਥੇ ਥੱਲੇ ਲੈਵਲ ਤੇ ਹੈਗਾ ਜੀ।
ਅਜੇ ਅਸੀਂ ਥੱਲੇ ਹੀ ਆਏ ਹਾਂ।
ਅਸੀਂ ਛੋਟੇ ਲੈਵਲ ਤੇ ਅਸੀਂ ਗੱਲ ਕਰ ਰਹੇ ਹਾਂ ਜੀ। ਜੇਕਰ ਸਾਡੀ ਸੁਣਵਾਈ ਨਾ ਹੋਈ ਤਾਂ ਅਸੀਂ ਅੱਗੇ ਜਾਵਾਂਗੇ ਜੀ ਡੀਸੀ ਦਫ਼ਤਰ।
ਫਿਰ ਉੱਥੇ ਜਾਵਾਂਗੇ, ਫਿਰ ਅੱਗੇ ਜਾਵਾਂਗੇ ਡੀਸੀ ਦਫ਼ਤਰ।
ਸਾਨੂੰ ਕੰਮ ਦੇਣਾ ਕਿ ਮੈਂਬਰਾਂ ਦੇ।